ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਜੀ।
ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਦਮਨਪ੍ਰੀਤ ਕੌਰ ਅੱਜ ਬਹੁਤ ਹੀ ਖੁਸ਼ ਹਾਂ। ਮੇਰਾ ਅੱਜ ਸਰਕਾਰੀ ਨੌਕਰੀ ਦਾ ਸੁਪਨਾ ਸਾਕਾਰ ਹੋਣ ਜਾ ਰਿਹਾ ਹੈ ਤੇ ਇਹ ਸਾਰਾ ਸ਼੍ਰੇਅ ਪੰਜਾਬ ਸਰਕਾਰ ਨੂੰ ਜਾਂਦਾ ਹੈ। ਮੈਨੂੰ ਇਹ ਨੌਕਰੀ ਪੂਰੀ ਇਮਾਨਦਾਰੀ ਤੇ ਮੈਰਿਟ ਦੇ ਆਧਾਰ ਤੇ ਮਿਲੀ। ਜਿਵੇਂ ਤੁਸੀਂ ਵਾਅਦਾ ਕੀਤਾ ਸੀ ਕਰਪਸ਼ਨ ਫ੍ਰੀ ਸਿਸਟਮ ਲਿਆਉਣ ਦਾ, ਤੁਸੀਂ ਬਖੂਬੀ ਨਾਲ ਨਿਭਾਇਆ ਹੈ। ਅਸੀਂ ਬਹੁਤ <laughs> ਇਹ ਵਾਅਦਾ
ਵਾਅਦਾ ਵਾਅਦਾ ਕਦੋਂ ਕੀਤਾ ਸੀ? ਨਹੀਂ, ਕੋਈ ਇਹਦਾ ਮਤਲਬ ਇਲੈਕਸ਼ਨ ਦੀ ਰੈਲੀ ਸੁਣੀ ਹੋਣੀ ਜਾਂ ਮੈਨੀਫੈਸਟੋ ਪੜ੍ਹਿਆ ਹੋਣਾ ਜਾਂ ਕਿਤੇ ਐਡ ਦੇਖੀ ਹੋਣੀ, ਮਤਲਬ ਕਿਤੇ ਨਾ ਕਿਤੇ ਤੁਹਾਨੂੰ ਇਹ ਵਾਅਦਾ ਜਿਵੇਂ ਤੁਹਾਨੂੰ ਯਾਦ ਹੈ, ਇਹਦਾ ਮਤਲਬ ਤੁਸੀਂ ਬਾਕੀ ਲੀਡਰਾਂ ਦੇ ਵੀ ਵਾਅਦੇ ਤਾਂ ਸੁਣਦੇ ਹੋਵੋਗੇ ਨਾ?
ਹਾਂਜੀ ਹਾਂਜੀ।
ਤੁਹਾਨੂੰ ਕਦੋਂ ਲੱਗਿਆ ਵੀ ਇਹ ਵਾਅਦਾ ਪੂਰਾ ਹੋ ਗਿਆ?
ਸਰ, ਜਿਵੇਂ ਇਹ ਸਰਕਾਰ ਦੇ ਵਿੱਚ ਨੌਕਰੀ ਲੈਣੀ ਪਹਿਲਾਂ ਬਹੁਤ ਔਖਾ ਕੰਮ ਸੀਗਾ, ਮਤਲਬ ਸਰਕਾਰੀ ਦੇ ਵਿੱਚ ਪਹਿਲਾਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਬਹੁਤ ਔਖਾ ਕੰਮ ਸੀਗਾ, ਬਹੁਤ ਔਖਾ ਕੰਮ ਸੀ।
ਪਹਿਲਾਂ ਕਦੋਂ? ਹਾਂ ਹਾਂ,
ਹੁਣ ਮੈਰਿਟ ਦੇ ਆਧਾਰ 'ਤੇ ਤੇ ਪੂਰੀ ਇਮਾਨਦਾਰੀ ਨਾਲ ਤੇ ਅਸੀਂ ਮੈਰਿਟ ਦੇ ਆਧਾਰ 'ਤੇ।
ਕੋਈ ਕੋਈ ਐਮਐਲਏ ਮੰਤਰੀ ਨਹੀਂ ਲੱਭਣਾ ਪਿਆ, ਸਿੱਧੀ ਡਾਕਟਰ।
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਬਿਲਕੁਲ। ਤੇ ਇਹ ਪਹਿਲੀ ਵਾਰ ਹੋਇਆ ਹੈ ਕਿ ਇੰਨੀ ਛੇਤੀ ਛੇਤੀ ਇਹ ਵੈਟਨਰੀ ਡਾਕਟਰਾਂ ਦੀਆਂ ਪੋਸਟਾਂ ਕੱਢੀਆਂ ਤੇ ਇੰਨੀ ਵੱਧ ਮਾਤਰਾ ਵਿੱਚ ਕੱਢੀਆਂ ਨੇ ਕਿ ਤਿੰਨ ਸਾਲ ਪਹਿਲਾਂ ਮੇਰੇ ਹਸਬੈਂਡ ਵੀ ਤੁਹਾਡੀ ਸਰਕਾਰ ਵਿੱਚ ਹੀ ਵੈਟਨਰੀ ਆਫਿਸਰ ਦੀ ਸਰਕਾਰੀ ਨੌਕਰੀ ਜੁਆਇਨ ਕੀਤੀ ਤੇ ਅੱਜ ਮੈਂ ਵੀ ਜੁਆਇਨ ਕਰਨ ਲੱਗੀ ਹਾਂ ਤੇ ਮੈਂ ਬਹੁਤ ਖੁਸ਼, ਮੈਂ ਖੁਸ਼ੀ ਬਿਆਨ ਨਹੀਂ ਕਰ ਸਕਦੀ।
ਲੈ ਦੋ ਕरें ਦੋ
ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ।
ਡਬਲ ਵਧਾਈਆਂ। Good luck, all the best.